ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮਿਨਿਸਟਰ ਪੰਜਾਬ। ਮੈਂ ਬਸ ਤੁਹਾਡੇ ਨਾਲ ਦੋ ਮਿੰਟ ਵਿਚਾਰ ਸਾਂਝੇ ਕਰਨੇ ਸੀਗੇ। ਹੁਣੇ ਮੈਂ ਗੱਡੀ 'ਚ ਜਾਂਦਿਆਂ ਜਾਂਦਿਆਂ ਬੱਲ ਮਨਜਿੰਦਰ ਸਿੰਘ ਸਰਸਾ ਜਿਹੜੇ, ਸਰਦਾਰ ਮਨਜਿੰਦਰ ਸਿੰਘ ਸਰਸਾ ਜਿਹੜੇ ਬੀਜੇਪੀ ਦੇ ਲੀਡਰ ਨੇ ਅੱਜ ਕੱਲ੍ਹ ਦਿੱਲੀ ਦੇ ਵਿੱਚ, ਜਿਹੜੇ ਬੀਜੇਪੀ ਦੇ ਬੜੇ ਨੇੜੇ ਨੇ, ਉਹਨਾਂ ਤੇ ਮੈਂ ਕਿਸਾਨੀ ਅੰਦੋਲਨ ਉੱਤੇ ਉਹਨੇ ਵਿਚਾਰ ਸੁਣ ਕੇ ਹਟਿਆ ਔਰ ਬੜਾ ਦੁੱਖ ਹੋਇਆ ਕਿ ਇਹ ਲੋਕ ਜਿਹੜੇ ਸਮਝਦੇ ਕੀ ਆ ਪੰਜਾਬ ਨੂੰ, ਇਹ ਲੋਕ ਕੀ ਸਮਝਦੇ ਆ ਸਿੱਖਾਂ ਨੂੰ। ਇਹ ਮੈਨੂੰ ਮੈਨੂੰ ਸਮਝ ਨਹੀਂ ਲੱਗਦੀ ਕਿ ਦਿੱਲੀ 'ਚ ਬੈਠੇ ਲੋਕ ਇਹ ਕਹਿੰਦੇ ਆ, ਪਿਛਲੀ ਵਾਰ ਅਸੀਂ ਕਿਸਾਨੀ ਅੰਦੋਲਨ 'ਚ ਬੜਾ ਰੋਲ ਅਦਾ ਕੀਤਾ ਸੀ। ਤੁਸੀਂ ਰੋਲ ਅਦਾ ਕੀਤਾ, ਤੁਸੀਂ ਬੀਜੇਪੀ ਦੇ ਲੀਡਰ ਹੋ ਇਸ ਵੇਲੇ। ਤੁਹਾਡੇ ਬਾਰੇ ਆਮ ਅਫਵਾਹਾਂ ਹੈ ਕਿ ਤੁਸੀਂ ਅਮਿਤ ਸ਼ਾਹ ਜੀ ਦੇ ਏਜੰਟ ਜੇ ਬਹੁਤ ਵੱਡੇ। ਸਰ ਜੀ, ਤੁਸੀਂ ਇੰਨਾ ਨੇੜੇ ਹੋਣ ਦੇ ਬਾਵਜੂਦ ਜਿਹੜੀਆਂ ਗੱਲਾਂ ਮੋਦੀ ਨੇ ਜਦੋਂ ਕਿਸਾਨ ਅੰਦੋਲਨ ਖਤਮ ਹੋਇਆ ਸੀ, ਜਿਹੜੀਆਂ ਉਹਨਾਂ ਦੀਆਂ ਮੰਗਾਂ ਸੀ ਕਿਸਾਨਾਂ ਦੀਆਂ, ਐਮਐਸਪੀ ਦੀਆਂ ਮੰਗਾਂ ਸੀ, ਸਵਾਮੀਨਾਥਨ ਦੀਆਂ ਮੰਗਾਂ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਸੀਗੀ ਔਰ ਅਹ, ਕ- ਕਰਜ਼ਾ ਮਾਫੀ ਦਾ ਜਿਹੜਾ ਸਵਾਲ ਸੀਗਾ, ਸਰ ਤੁਸੀਂ ਹੱਲ ਕਿਉਂ ਨਹੀਂ ਕਰਾਏ? ਤੁਸੀਂ ਉਦੋਂ ਦੇ ਬੈਠੇ ਰਹੇ ਹੋ, ਤੁਹਾਨੂੰ ਹਜ਼ਾਰ ਵਾਰਾ ਦੇਖਿਆ ਮੋਦੀ ਤੇ ਅਮਿਤ ਸ਼ਾਹ ਜੀ ਦੇ ਨਾਲ, ਤੁਸੀਂ ਇਹ ਮਸਲੇ ਹੱਲ ਕਿਉਂ ਨਹੀਂ ਕਰਾਏ? ਬਜਾਏ ਇਹ ਕਿ ਅੱਜ ਤੁਸੀਂ ਸਿੱਖਿਆ ਦੇ ਰਹੇ ਹੋ, ਸਾਨੂੰ ਸਿੱਖਿਆ ਦੇਣ ਦੀ ਬਜਾਏ, ਪੰਜਾਬ ਦੇ ਕਿਸਾਨਾਂ ਨੂੰ ਸਿੱਖਿਆ ਦੇਣ ਦੀ ਬਜਾਏ, ਭਾਈ ਤੁਸੀਂ ਇਹ ਸਾਨੂੰ ਸਮਝਾਓ ਕਿ ਤੁਹਾਡੀ ਤੁਹਾਡੀ ਪਾਰਟੀ ਦੇ ਆਗੂ ਜਿਹੜੇ ਅਹ, ਖੱਟੜ ਜੀ ਹਰਿਆਣੇ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਰਸਤੇ ਕਿੱਦਾਂ ਬੰਦ ਕੀਤੇ ਆ? ਕਿੰਨੇ ਅਧਿਕਾਰ ਦਿੱਤੇ ਉਹਨਾਂ ਨੂੰ ਦਿੱਲੀ ਦੇ ਰਸਤੇ ਬੰਦ ਕਰਨ ਦੀ? ਇਹ ਸਰਸਾ ਸਾਹਿਬ ਪਹਿਲਾਂ ਕਲੀਅਰ ਕਰੋ, ਉਹਨਾਂ ਨੂੰ ਕੀ ਅਧਿਕਾਰ ਹੈ? ਦਿੱਲੀ ਸਾਡੀ ਰਾਜਧਾਨੀ ਹੈ, ਦਿੱਲੀ ਸਾਡਾ ਸਾਡੀ ਪਾਰਲੀਮੈਂਟ ਹੈ, ਦਿੱਲੀ 'ਚ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਬੈਠਾ, ਦਿੱਲੀ 'ਚ ਸਾਡਾ ਰਾਸ਼ਟਰਪਤੀ ਬਹਿੰਦਾ। ਇਹ ਕੌਣ ਨੇ ਜਿਹੜੇ ਅੱਜ ਉੱਥੇ ਸਾਡੇ ਤੇ ਅੱਥਰੂ ਗੈਸ ਦੇ ਗੋਲੇ ਸੱਟ ਰਹੇ ਆ, ਡਰੋਨ ਦੀ ਵਰਤੋਂ ਕੀਤੀ ਜਾ ਰਹੀ ਹੈ, ਕਿੰਨੇ ਭੈੜੇ ਢੰਗ ਤਰੀਕੇ ਵਰਤੇ ਜਾ ਰਹੇ ਆ? ਬਜਾਏ ਇਹ ਕਿ ਕਿਸਾਨ ਅੰਦੋਲਨ ਕਰ ਰਿਹਾ, ਠੀਕ ਹੈ, ਤੁਸੀਂ ਕਹੋ ਆਓ ਜੀ ਦਿੱਲੀ ਬੈਠੋ, ਆਪਣਾ ਅੰਦੋਲਨ ਕਰੋ। ਅੰਦੋਲਨ ਕਰਨ ਦਾ ਹਰ ਇੱਕ ਨੂੰ ਅਧਿਕਾਰ ਹੈ ਸਰ, ਹਰ ਬੰਦੇ ਨੂੰ ਹੱਕ ਹੈ ਕਿ ਆਪਣੀ ਆਪਣੀਆਂ ਮੰਗਾਂ ਲਈ, ਚਾਹੇ ਕੋਈ ਮੁਲਾਜ਼ਮ ਆ, ਵਿਦਿਆਰਥੀ ਆ, ਕਿਸਾਨ ਆ, ਮਜ਼ਦੂਰ ਆ, ਸਿਆਸਤਦਾਨ ਆ, ਕੋਈ ਵੀ ਆ। ਔਰ ਤੁਸੀਂ ਕਹਿੰਦੇ ਜੇ ਜੀ ਕੋਈ ਸ਼ੈਤਾਨ ਬੰਦੇ ਜੀ, ਰਾਜਨੀਤਿਕ ਪਾਰਟੀਆਂ ਜੀ, ਰਾਜਨੀਤਿਕ ਪਾਰਟੀਆਂ ਤੁਸੀਂ ਲਾਹਾ ਲੈ ਰਹੇ ਹੋ, ਤੁਸੀਂ ਕਿਸਾਨਾਂ ਦੇ ਪੱਲੇ ਕੁਝ ਨਹੀਂ ਪਾ ਰਹੇ। ਸਰਸਾ ਸਾਹਿਬ, ਤੁਹਾਡੇ ਸਾਹਮਣੇ ਅਡਾਨੀਆਂ ਅੰਬਾਨੀਆਂ ਦੇ ਕਿੰਨੇ ਲੋਨ ਮਾਫ ਹੋ ਗਏ ਆ, ਕਦੀ ਬੋਲੇ ਜੇ? ਬੋਲੋ ਨਾ ਮੋਦੀ ਆਪਣੇ ਨੂੰ ਕਿ ਤੁਸੀਂ ਸਰ ਆਪਣੇ ਅਹ, ਮਤਲਬ ਜਿਹੜਾ ਇਹ ਅਹ, ਕਿਸਾਨਾਂ ਦੇ ਕਰਜ਼ੇ ਮਾਫ ਕਰੋ, ਉਹ ਤੇ ਆਪਾਂ ਕਰ ਨਹੀਂ ਰਹੇ। ਇਸ ਕਰਕੇ ਤੁਸੀਂ ਸਿੱਖਿਆ ਦੇਣ ਦੀ ਬਜਾਏ, ਸਿੱਖ ਕਦੀ ਬਦਨਾਮ ਨਹੀਂ ਹੁੰਦਾ, ਸਿੱਖ ਕਦੀ ਗਲਤ ਕੰਮ ਨਹੀਂ ਕਰਦਾ। ਤੁਸੀਂ ਇਹ ਇਹ ਸਿੱਖਿਆ ਨਾ ਦਿਓ। ਇਹ ਸਿੱਖਿਆ ਦੇਣ ਦੀ ਬਜਾਏ ਤੁਸੀਂ ਆਪਣੇ ਸਰ ਆਪਣੇ ਆਕੇ ਜਿਹੜੇ ਅੱਜ ਜਿੱਦਾਂ ਦੇ ਤੁਸੀਂ ਕਰਿੰਦੇ ਜੋ, ਉਹਨਾਂ ਨੂੰ ਕਹੋ ਭਾਈ ਕਿਸਾਨਾਂ ਦੀਆਂ ਮੰਗਾਂ ਮੰਨੋ, ਕਿਸਾਨਾਂ ਦੀਆਂ ਮੰਗਾਂ ਮੰਨੋ। ਜੋ ਕੁਝ ਖੱਟੜ ਕਰ ਰਿਹਾ ਸਰ, ਬਹੁਤ ਗਲਤ ਕਰ ਰਿਹਾ।
ਆਪਣੇ ਪ੍ਰਧਾਨ ਮੰਤਰੀ ਨੂੰ ਕਹੋ, ਆਪਣੇ ਮੁੱਖ ਮੰਤਰੀ ਨੂੰ ਡੱਕੇ, ਜਿੱਦਾਂ ਦੀ ਉਹ ਕਾਰਵਾਈ ਕਰ ਰਿਹਾ, ਜਿੱਦਾਂ ਸਾਡੇ ਰਸਤੇ ਬੰਦ ਕਰ ਰਿਹਾ ਪੰਜਾਬੀਆਂ ਦੇ, ਸਾਡੇ ਰਸਤੇ ਬੰਦ ਨਹੀਂ ਕਰ ਸਕਦਾ। ਸਾਡੀ ਦਿੱਲੀ ਆ, ਸਾਡੀ ਰਾਜਧਾਨੀ ਹੈ, ਦੇਸ਼ ਨੂੰ ਆਜ਼ਾਦ ਅਸੀਂ ਕਰਾਇਆ ਸਰਸਾ ਸਾਹਿਬ, ਹੋਰ ਕਿਸੇ ਨੇ ਆਜ਼ਾਦ ਨਹੀਂ ਕਰਾਇਆ। ਅਸੀਂ ਕਿਸਾਨ ਪਰਿਵਾਰਾਂ ਦੇ ਮੁੰਡੇ ਅੱਜ ਵੀ ਬਾਰਡਰ ਦੇ ਉੱਤੇ ਸ਼ਹੀਦੀਆਂ ਪ੍ਰਾਪਤ ਕਰ ਰਹੇ ਆ, ਅੱਜ ਵੀ ਦੇਸ਼ ਦੀ ਰੱਖਿਆ ਲਈ ਸ਼ਹੀਦ ਹੋ ਰਹੇ ਆ। ਇਹਨਾਂ ਦੇ ਹੋਰ ਕਿਸੇ ਹੋਰ ਦੇ? ਤੁਸੀਂ ਸਾਨੂੰ ਸਿੱਖਿਆ ਦੇਈ ਜਾਂਦੇ ਹੋ ਯਾਰ। ਕਰਦੇ ਕਰੋਗੇ ਤੁਸੀਂ ਕੁਛ ਨਹੀਂ, ਗੱਲਾਂ ਦਾ ਕਰ ਰਹੇ ਹੋ। ਤੁਹਾਨੂੰ ਕਿਹਨੇ ਦੱਸਤਾ ਦਸਾਂ ਦਿਨਾਂ ਨੂੰ ਕੋਡ ਲੱਗ ਜਾਣਾ? ਤੁਸੀਂ ਕਹੀ ਜਾਂਦੇ ਕੋਡ ਲੱਗ ਜਾਣਾ। ਤੁਸੀਂ ਚੋਣ ਕਮਿਸ਼ਨ ਦੇ ਮੈਂਬਰ ਹੋ? ਤੁਸੀਂ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਹੋ? ਜ਼ਿੰਮੇਵਾਰ ਬੰਦੇ ਹੋ ਤੁਸੀਂ, ਤੁਹਾਨੂੰ ਕਿੱਦਾਂ ਪਤਾ ਕੋਡ ਲੱਗ ਜਾਣਾ? ਤੁਹਾਨੂੰ ਕੌਣ ਕਹਿ ਰਿਹਾ ਕੋਡ ਲੱਗ ਜਾਣਾ? ਕੋਡ ਲੱਗੇ ਨਾ ਲੱਗੇ ਉਹ ਵੱਖਰੀ ਗੱਲ ਹੈ, ਚੋਣ ਕਮਿਸ਼ਨ ਦਾ ਕੰਮ ਹੈ ਕੋਡ ਕਦੋਂ ਲੱਗਦਾ ਕਦੋਂ ਨਹੀਂ ਲੱਗਦਾ। ਪਰ ਤੁਸੀਂ ਅੱਜ ਹੀ ਫਰਮਾਨ ਜਾਰੀ ਕਰ ਰਹੇ ਹੋ, ਅੱਜ ਹੀ ਤੁਸੀਂ ਕਹੀ ਜਾਂਦੇ ਹੋ ਕੋਡ ਲੱਗ ਜਾਣਾ ਜੀ, ਤੁਹਾਨੂੰ ਇਦਾਂ ਨਹੀਂ ਕਰਨਾ ਚਾਹੀਦਾ ਜੀ, ਉਦਾਂ ਕਰਨਾ ਚਾਹੀਦਾ ਜੀ। ਜਦੋਂ ਕੋਡ ਲੱਗੂਗਾ ਉਦਾਂ ਦਾ ਆਪੇ ਕਿਸਾਨ ਆਪਣਾ ਫੈਸਲਾ ਕਰ ਲੈਣਗੇ। ਤੁਹਾਨੂੰ ਅੱਜ ਤੁਰੰਤ ਜਿਹੜਾ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ। ਮੰਗਾਂ ਮੰਨ ਕੇ ਤਿੰਨ ਮੇਨ ਮੰਗਾਂ ਉਹਨਾਂ ਦੀਆਂ, ਐਮਐਸਪੀ ਲਾਗੂ ਕਰੋ, ਕਰਜ਼ਾ ਮਾਫੀ ਕਰੋ, ਸਵਾਮੀਨਾਥਨ ਦੀ ਰਿਪੋਰਟ ਜਿਹੜੀ ਆ ਉਹਨੂੰ ਲਾਗੂ ਕਰੋ। ਔਰ ਜਿਹੜੇ ਤੁਸੀਂ ਖੱਟਰ ਦੇ ਰਾਹੀਂ ਜੋ ਕੰਮ ਕਰ ਰਹੇ ਹੋ ਬੀਜੇਪੀ ਵਾਲੇ, ਤੁਹਾਨੂੰ ਬਹੁਤ ਮਹਿੰਗਾ ਪਊ ਸਰ। ਜਿੱਦਾਂ ਤੁਸੀਂ ਅੱਜ ਉੱਥੇ ਪੱਥਰ ਮਾਰ ਰਹੇ ਹੋ ਨਾ, ਜਿੱਦਾਂ ਅੱਜ ਗੋਲੇ ਸੁੱਟ ਰਹੇ ਹੋ, ਪੰਜਾਬ 'ਚ ਤੁਹਾਡੇ ਆਗੂਆਂ ਨੂੰ ਪਿੰਡਾਂ 'ਚ ਵੜਨਾ ਔਖਾ ਹੋ ਜਾਊਗਾ ਸਰ ਜੀ। ਕਿਤੇ ਭੁਲੇਖੇ 'ਚ ਨਾ ਰਿਹੋ। ਜੋ ਕੋਈ ਤੁਸੀਂ ਸਾਡੇ ਰਸਤੇ ਬੰਦ ਕਰ ਰਹੇ ਹੋ, ਪੰਜਾਬ ਦਾ ਕਿਸਾਨ ਤੁਹਾਡੇ ਬੀਜੇਪੀ ਦੇ ਲੀਡਰਾਂ ਦੇ ਪੰਜਾਬ ਦੇ ਘਰਾਂ 'ਚ ਵੜਨਾ ਬੰਦ ਕਰ ਦੇ, ਤੁਹਾਡੇ ਲਈ ਉੱਥੇ ਰਸਤੇ ਬੰਦ ਹੋ ਜਾਣਗੇ। ਤੁਹਾਨੂੰ ਕੋਈ ਮੂੰਹ ਨਹੀਂ ਲਾਊਗਾ, ਕਿਤੇ ਭੁਲੇਖੇ 'ਚ ਨਾ ਰਿਹੋ ਤੁਸੀਂ। ਪਹਿਲਾਂ ਵੀ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਇਆ, ਤੁਹਾਡੇ ਤੇ ਕੋਈ ਅਸਰ ਨਹੀਂ ਹੋਇਆ। ਤੁਸੀਂ ਦੋ ਢਾਈ ਤਿੰਨ ਸਾਲ ਲੰਘ ਗਏ, ਉਹਨਾਂ ਦੀ ਕੋਈ ਮੰਗ ਮੰਨੀ ਹੋਈ ਮੰਗ ਨੂੰ ਜਿਹੜਾ ਲਾਗੂ ਨਹੀਂ ਕੀਤਾ। ਸੋ ਸਰਸਾ ਸਾਹਿਬ, ਸੋਚ ਸਮਝ ਕੇ ਬੋਲਿਆ ਕਰੋ ਤੇ ਕਿਸਾਨਾਂ ਨੂੰ ਸਿੱਖਿਆ ਦੇਣ ਦੀ ਬਜਾਏ ਸਰਸਾ ਜੀ ਆਪਣੇ ਆਕਾ ਜਿਹੜੇ ਜਿਨ੍ਹਾਂ ਦੀ ਤੁਸੀਂ ਏਜੰਟੀ ਕਰ ਰਹੇ ਹੋ, ਅਮਿਤ ਸ਼ਾਹ ਤੇ ਮੋਦੀ ਜੀ ਨੂੰ ਸਿੱਖਿਆ ਦੋਗੇ। ਕਿਸਾਨਾਂ ਨੇ ਮੰਗਾਂ ਜਿਹੜੀਆਂ ਉਹ ਤੁਰੰਤ ਮੰਨ ਲੈਣ ਔਰ ਖੱਟਰ ਨੂੰ ਜਿਹੜੀ ਆ ਉਹ ਲਗਾਮ ਦੇਣ ਜਿਹੜਾ ਉੱਥੇ ਉਹ ਕੰਮ ਕਰ ਰਿਹਾ। ਜੋ ਕੁਝ ਉੱਥੇ ਜਿਹੜਾ ਗ੍ਰਹਿ ਮੰਤਰੀ ਆ ਤੁਹਾਡਾ ਅਨਿਲ ਵਿਜ ਜੋ ਕੁਝ ਬੋਲ ਰਿਹਾ ਹਰਿਆਣੇ ਵਾਲਾ, ਔਰ ਜੋ ਕਾਰਵਾਈ ਉੱਥੇ ਕਰਦੀ, ਉਹ ਕਾਰਵਾਈ ਨੂੰ ਤੁਰੰਤ ਬੰਦ ਕਰਾਓ। ਤੁਰੰਤ ਜਿਹੜੇ ਡਰੋਨ ਡਰੋਨ ਜਿਹੜੇ ਪੰਜਾਬ ਦੀ ਹੱਦ 'ਚ ਤੁਸੀਂ ਭੇਜਦੇ ਹੋ, ਉਹਨਾਂ ਨੂੰ ਬੰਦ ਕਰੋ। ਤੁਰੰਤ ਜਿਹੜੇ ਉੱਥੇ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ, ਉਹਨਾਂ ਨੂੰ ਬੰਦ ਕਰੋ। ਤੁਰੰਤ ਜਿਹੜੀਆਂ ਤੁਸੀਂ ਪਲਾਸਟਿਕ ਦੀਆਂ ਦੂਜੀਆਂ ਗੋਲੀਆਂ ਚਲਾ ਰਹੇ ਹੋ, ਉਹਨਾਂ ਨੂੰ ਬੰਦ ਕਰੋ। ਮੈਂ ਤੁਹਾਨੂੰ ਬਸ ਇਹ ਬੇਨਤੀ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.